ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰੇ YouTube channel tractor Sauda ਤੇ ਤੁਹਾਡਾ ਸਵਾਗਤ ਆ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ 8-10 ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number 9592923149 ਤੇ ਸੈਂਡ ਕਰ ਦਿਓ ਜੀ। ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਵਿਕਾਊ ਟਰੈਕਟਰ। ਹਾਂਜੀ ਵੀਰੇ, ਨਗੀਨਾ ਪੀਸ HMT 5911 tractor ਵਿਕਾਊ ਆ, 1985 ਮਾਡਲ। ਵੀਰਾਂ ਨੇ ਆਪਣੇ ਵਾਸਤੇ ਘਰ ਦਾ ਟਰੈਕਟਰ ਤਿਆਰ ਕਰਵਾਇਆ ਜੀ ਪੂਰੀ ਰੀਝ ਦੇ ਨਾਲ। ਸਾਰਾ ਕੰਮ ਟਰੈਕਟਰ ਦਾ ਤਾਜ਼ਾ ਹੋਇਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਬਾਕੀ ਚੈੱਕ ਕਰ ਸਕਦੇ ਹੋ। ਫੁੱਲ ਤਿਆਰ ਹੋਇਆ ਟਰੈਕਟਰ ਹੈ ਤੇ ਬਾਕੀ ਪੰਜਾਬ ਨੰਬਰ, ਏਰੀਆ ਪੰਜ ਗਰਈਆਂ ਕਲਾਂ, ਜ਼ਿਲ੍ਹਾ ਫਰੀਦਕੋਟ। 3,05,000 ਦੀ ਵੀਰਾਂ ਨੇ ਡਿਮਾਂਡ ਰੱਖੀ ਆ, ਮੌਕੇ ਤੇ ਥੋੜਾ ਬਹੁਤ ਮਾਨਤਾਨ ਵੀ ਕਰ ਦੇਣਗੇ। ਫੋਨ ਨੰਬਰ ਵੀਰਾਂ ਦਾ ਥੱਲੇ ਕੈਪਸ਼ਨ ਦੇ ਵਿੱਚ ਸ਼ੋਅ ਹੋ ਰਿਹਾ। ਇਸ ਨੰਬਰ ਤੇ ਵੀਰਾਂ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ।